ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਵੇਰ ਦਾ 6 ਵਜੇ ਦਾ। ਚਾਹ ਅਸੀਂ ਪੀ ਲਈ, ਚਾਹ ਪੀ ਲਈ, ਬਸ ਚਾਹ ਵਾਲੇ ਭਾਂਡੇ ਸਾਫ਼ ਕਰਦੀ ਹਾਂ। ਉਸ ਤੋਂ ਬਾਅਦ ਸਵੇਰੇ ਕੰਮ ਆਉਣ ਲੱਗ ਜਾਂਦੇ ਨੇ ਵੀ ਆਹ ਕਰ ਲਈਏ, ਆਹ ਕਰ ਲਈਏ। ਉਸ ਤੋਂ ਬਾਅਦ ਕੱਪੜੇ ਧੋਤੇ ਪਏ ਨੇ ਮਸ਼ੀਨ 'ਚ, ਕੱਪੜੇ ਸੁੱਕਣੇ, ਬਣਾਉਂਗੀ ਸਬਜ਼ੀ। ਮੈਂ ਬਣਾਉਣੀ ਸ਼ਾਹੀ ਪਨੀਰ ਅੱਜ, ਉਹਦੀ ਮੈਂ ਅੱਧੀ ਤਿਆਰੀ ਕੱਲ੍ਹ ਕਰਕੇ ਰੱਖਤੀ, ਇਸ ਲਈ ਉਹ ਸਬਜ਼ੀ ਬਣਾਉਣ 'ਤੇ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ। ਉਹ ਫਿਰ ਮੈਂ ਠਹਿਰ ਕੇ ਆਰਾਮ ਨਾਲ ਬਣਾਉਂਗੀ। ਹੈਲਪਰ ਆ ਗਈ, ਝਾੜੂ ਪੋਚਾ ਲਾ ਰਹੀ ਹੈ। ਜਦੋਂ ਅੰਦਰ ਝਾੜੂ ਪੋਚਾ ਕਰ ਗਈ, ਸਫਾਈ ਕਰ ਗਈ ਨਾ, ਫਿਰ ਮੈਂ ਠਹਿਰ ਕੇ ਸਬਜ਼ੀ ਬਣਾਉਂਗੀ, ਕਿਉਂਕਿ ਜ਼ਿਆਦਾ ਟਾਈਮ ਨਹੀਂ ਲੱਗਣਾ ਸਬਜ਼ੀ 'ਤੇ। ਮਸਾਲਾ ਮੇਰੇ ਕੋਲ ਆਲਰੇਡੀ ਗ੍ਰੇਵੀ ਦਾ ਬਣਿਆ ਪਿਆ ਇੱਕ ਵਾਰ ਤਾਂ। ਭਾਂਡੇ ਸਾਫ਼ ਕਰਕੇ ਬਾਹਰੋਂ ਕੱਪੜੇ ਸੁੱਕਣੇ ਪਾ ਕੇ ਆਉਣੀ ਆ, ਫਿਰ ਦੇਖਦੇ ਹਾਂ ਥੋੜ੍ਹੀ ਬਹੁਤੀ ਡਸਟਿੰਗ ਵਗੈਰਾ ਅੱਜ ਕੀ ਕਰਨੀ ਆ। ਭਾਂਡੇ ਚੱਕ ਲਈਏ, ਹੈ ਤਾਂ ਕੱਪ ਸਾਫ਼ ਨੇ। ਬਾਹਰ ਕੋਈ ਆਇਆ ਸੀ, ਮੈਂ ਚਾਹ ਪਾਉਂਦੀ ਸੀ, ਦਵਿੰਦਰ ਕਹਿੰਦੇ ਸਟੀਲ ਦੇ ਗਲਾਸਾਂ 'ਚ ਪਾ ਦਿਓ, ਇਹਨਾਂ 'ਚ ਨਾ ਪਾਓ, ਇੱਕ ਦੁੱਧ ਵਾਲਾ ਇੱਕ ਸਾਫ਼ ਹੈ। ਭਾਂਡੇ ਸਾਫ਼ ਕਰ ਲਈਏ, ਫਿਰ ਨਿੱਕੇ ਮੋਟੇ ਕੰਮ ਜਿਹੜੇ ਹੈਗੇ ਨੇ ਕਰ ਲਈਏ। ਡਸਟਿੰਗ ਇੱਕ ਦਿਨ ਨਾ ਕਰੋ, ਫਿਰ ਅਗਲੇ ਦਿਨ ਐਂ ਹੁੰਦਾ ਵੀ ਇੰਨੀ ਮਿੱਟੀ ਚੜ੍ਹ ਗਈ, ਕੱਲ੍ਹ ਮੈਂ ਡਸਟਿੰਗ ਕਰੀ ਨਹੀਂ, ਨਹੀਂ ਕਰੀ, ਕੱਲ੍ਹ ਮੈਂ ਆਪਣੇ ਰੂਮ ਦੀ ਕਰੀ ਹੈ, ਕੁਛ ਏਰੀਏ ਦੀ ਨਹੀਂ ਕਰੀ। ਫਿਰ ਉਹ ਏਰੀਆ ਇੱਕ ਦਿਨ ਛੱਡ ਦਈਏ ਆਪਾਂ, ਨਾ ਕਰੀਏ, ਫਿਰ ਇੰਨਾ ਗੰਦਾ ਲੱਗਦਾ, ਫਿਰ ਐਂ ਹੁੰਦਾ ਪਤਾ ਨਹੀਂ ਕਿੰਨੀ ਮਿੱਟੀ ਚੜ੍ਹੀ ਪਈ ਹੈ। ਮੌਸਮ ਬਹੁਤ ਡਸਟ ਵਾਲਾ ਮੌਸਮ ਆ, ਬਹੁਤ ਮਿੱਟੀ ਵਾਲਾ। ਇੱਕ ਚੀਜ਼ ਵੀ ਇੱਕ ਦਿਨ ਨਾ ਹੋਵੇ ਸਾਫ਼ ਬਸ, ਫਿਰ ਐਂ ਲੱਗਦਾ ਪਤਾ ਨਹੀਂ ਕਿੱਦੇ ਦੀ ਸਫਾਈ ਨਹੀਂ ਹੋਈ, ਇੰਨੀ ਇੰਨੀ ਮਿੱਟੀ ਚੜ੍ਹ ਜਾਂਦੀ ਹੈ। ਚਲੋ ਜੀ, ਲੱਗੀ ਆਪਣੇ ਕੰਮ 'ਤੇ। ਦਵਿੰਦਰ ਨਾ ਰਾਤ ਮੇਰੇ ਲਈ ਪੇਸਟਰੀ ਲੈ ਕੇ ਆਈ ਸੀਗੀ, ਚਾਕਲੇਟ ਪੇਸਟਰੀ। ਮੈਂ ਕਿਹਾ ਸੀ ਨਾ ਲੈ ਕੇ ਆਓ, ਮੈਂ ਨਹੀਂ ਖਾਣੀ ਹੈਗੀ। ਕਹਿੰਦੇ ਨਾ ਮੈਂ ਲੈ ਕੇ ਆਊਂਗਾ, ਮੈਂ ਲੈ ਕੇ ਆਊਂਗਾ। ਫਿਰ ਰਾਤ ਮੈਂ ਨਹੀਂ ਖਾਧੀ, ਪਰ ਅੱਜ ਮੈਂ ਦਿਨੇ ਖਾਊਂਗੀ। ਇਹ ਮੇਰੇ ਵਾਸਤੇ ਲੈ ਕੇ ਆਏ ਸੀਗੇ ਡਾਰਕ ਚਾਕਲੇਟ ਪੇਸਟਰੀ, ਅੱਜ ਦਿਨੇ ਖਾਊਂਗੀ। ਫਿਰ ਰਾਤ ਨੂੰ ਸ਼ਾਮ ਨੂੰ ਮੈਂ ਮਿੱਠਾ ਬਿਲਕੁਲ ਵੀ ਨਹੀਂ ਖਾਂਦੀ, ਬਿਲਕੁਲ ਵੀ ਨਹੀਂ ਖਾਂਦੀ। ਅੱਜ ਦਿਨੇ ਖਾ ਲੂੰਗੀ, ਕਿਉਂਕਿ ਕੋਈ ਵੀ ਇਹੋ ਜਿਹੀ ਹੈਵੀ ਚੀਜ਼ ਮਿੱਠੇ ਵਾਲੀ ਆਪਾਂ ਖਾਣੀ ਹੈ ਤਾਂ ਸਵੇਰੇ ਦੁਪਹਿਰ ਤੱਕ ਖਾ ਲਓ। ਚਾਹ ਪੀਣ ਤੋਂ ਬਾਅਦ ਚਾਹ ਵਾਲੇ ਭਾਂਡੇ ਵਗੈਰਾ ਸਾਫ਼ ਕਰਕੇ, ਦੁੱਧ ਵਾਲਾ ਪਤੀਲਾ ਖਾਲੀ ਕਰਕੇ, ਇੰਨਾ ਕੁ ਕੰਮ ਕਰਕੇ ਫਿਰ ਮੈਂ ਬਾਹਰ ਆ ਕੇ ਕੱਪੜੇ ਸੁੱਕਣੇ ਪਾ ਦਿੰਦੀ ਹਾਂ, ਜਿਸ ਦਿਨ ਧੋਤੇ ਹੁੰਦੇ ਨੇ ਕੱਪੜੇ। ਜਿਸ ਦਿਨ ਨਹੀਂ ਧੋਤੇ ਫਿਰ ਅੰਦਰ ਚਲੋ ਆਪਦਾ ਕੁਕਿੰਗ ਵੱਲ ਹੋ ਜਾਂਦੇ ਹਾਂ। ਅਤੇ ਅੱਜ ਕੱਪੜੇ ਮੈਂ ਧੋਤੇ ਸੀਗੇ ਰਾਤ, ਫੁੱਲੀ ਮਸ਼ੀਨ 'ਚ ਲੋਡ ਕਰਤੇ ਸੀਗੇ, ਅਤੇ ਮੈਂ ਕਿਹਾ ਚਲੋ ਪਹਿਲਾਂ ਕੱਪੜੇ ਸੁੱਕਣੇ ਪਾ ਕੇ ਆਉਂਦੀ ਹਾਂ। ਫਿਰ ਜਦੋਂ ਆਪਣਾ ਕੰਮ ਖਤਮ ਹੁੰਦਾ 10-11 ਵਜੇ ਨੂੰ ਆਪਾਂ ਫ੍ਰੀ ਹੁੰਦੇ ਹਾਂ ਅੰਦਰੋਂ, ਅਤੇ ਉਦੋਂ ਨੂੰ ਕੱਪੜੇ ਸੁੱਕ ਜਾਂਦੇ ਨੇ। ਫਿਰ ਆਪਾਂ ਅੰਦਰ ਆਰਾਮ ਨਾਲ ਟੈਨਸ਼ਨ ਫ੍ਰੀ ਹੋ ਕੇ ਬੈਠ ਜਾਂਦੇ ਹਾਂ ਵੀ ਬਾਹਰ ਕੋਈ ਕੱਪੜਾ ਨਹੀਂ ਵੀ ਧੁੱਪੇ ਪਿਆ ਜਾਂ ਹਵਾ 'ਚ ਕੋਈ ਗਿਰ ਨਾ ਜਾਏ, ਹੈ ਨਾ। ਫਿਰ ਕੱਪੜੇ ਸੰਭ ਜਾਂਦੇ ਨੇ ਉਦੋਂ, ਜਾਣੀ ਕਿ ਉੱਧਰ ਆਪਣਾ ਅੰਦਰਲਾ ਕੰਮ ਖਤਮ ਹੁੰਦਾ, ਉੱਧਰ ਕੱਪੜੇ ਸੰਭ ਜਾਂਦੇ ਨੇ। ਫਿਰ ਆਪਾਂ ਟੈਨਸ਼ਨ ਫ੍ਰੀ ਹੋ ਕੇ ਆਰਾਮ ਨਾਲ ਫ੍ਰੀ ਹੋ ਕੇ ਬੈਠ ਜਾਂਦੇ ਹੈਗੇ। ਅਤੇ ਕੁਛ ਦੋ ਚਾਰ ਕੰਮ ਮੇਨ ਮੇਨ ਜੇ ਮੇਰੇ ਪਲੈਨ ਹੁੰਦੇ, ਜਿਵੇਂ ਕੁਕਿੰਗ ਦਾ ਮੈਂ ਪਲੈਨ ਕਰਕੇ ਇੱਕ ਦਿਨ ਪਹਿਲਾਂ ਹੀ ਰਾਤ ਨੂੰ ਰੱਖਦੀ ਹੁੰਦੀ ਵੀ ਕੀ ਬਣੂਗਾ ਖਾਣੇ ਵਿੱਚ। ਅਤੇ ਕੱਪੜਿਆਂ ਦੀ ਪਲੈਨਿੰਗ ਹੁੰਦੀ ਹੈ ਵੀ ਕੱਪੜੇ ਧੋਣੇ ਆ ਕਿ ਨਹੀਂ ਧੋਣੇ। ਜੇ ਨਹੀਂ ਧੋਣੇ ਹੁੰਦੇ ਫਿਰ ਅੰਦਰ ਉਸ ਅਕੋਰਡਿੰਗ ਕੋਈ ਆਪਦੇ ਟਾਈਮ ਅਕੋਰਡਿੰਗ ਕੰਮ ਹੋ ਜਾਂਦਾ, ਕੋਈ ਡਸਟਿੰਗ ਦਾ, ਕੋਈ ਸਾਫ਼ ਸਫਾਈ ਦਾ, ਕੋਈ ਵਾਸ਼ਰੂਮ ਕਲੀਨ ਕਰਨਾ। ਸਾਰੇ ਕੰਮ ਇੱਕ ਦਿਨ 'ਚ ਵੀ ਹੋਣੇ ਪੋਸੀਬਲ ਨਹੀਂ ਹੈਗੇ ਵੀ ਸਾਰਾ ਕੁਝ ਆਪਾਂ ਇੱਕ ਦਿਨ 'ਚ ਹੀ ਕਰਨਾ। ਜਿਵੇਂ ਅੱਜ ਮੈਂ ਕੱਪੜੇ ਧੋ ਲਏ, ਸੰਭਾਲ ਲੂੰਗੀ ਵੀ, ਪ੍ਰੈਸ ਵੀ ਕਰੂੰ, ਫਿਰ ਅੱਜ ਥੋੜ੍ਹਾ ਜਿਹਾ ਅੰਦਰ ਹੋਰ ਕੰਮ ਘੱਟ ਹੋ ਜਾਊਗਾ।
ਅਤੇ ਇਸ ਤਰ੍ਹਾਂ ਵਾਰੀ ਵਾਰੀ ਕੋਈ ਨਾ ਕੋਈ ਕੰਮ ਰੋਜ਼ ਹੁੰਦਾ ਰਹਿੰਦਾ। ਇੱਕ ਵਾਰ ਥੋੜ੍ਹੇ ਥੋੜ੍ਹੇ ਕੰਮ ਤੁਸੀਂ ਰਾਤ ਨੂੰ ਇੱਕ ਦਿਨ ਪਹਿਲਾਂ ਪਲੈਨ ਕਰ ਲਓ ਤਾਂ ਸਵੇਰੇ ਕੰਮ ਸ਼ੁਰੂ ਕਰਨੇ ਈਜ਼ੀ ਹੋ ਜਾਂਦੇ ਨੇ, ਫਿਰ ਸੋਚਣਾ ਨਹੀਂ ਪੈਂਦਾ ਵੀ ਕੀ ਕਰੀਏ। ਅਤੇ ਅੰਦਰ ਆ ਕੇ ਮੈਂ ਬਣਾ ਲਈ ਸੀ ਸ਼ਾਹੀ ਪਨੀਰ ਦੀ ਸਬਜ਼ੀ। ਮਸਾਲਾ ਤਾਂ ਮੈਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਇਹਦਾ ਰੱਖ ਲਿਆ ਸੀ ਗ੍ਰਾਈਂਡ ਕਰਕੇ, ਅਤੇ ਫਿਰ ਥੋੜ੍ਹਾ ਜਿਹਾ ਆਪਾਂ ਨੂੰ ਸਵੇਰੇ ਟਾਈਮ ਘੱਟ ਲੱਗਦਾ। ਅਤੇ ਗ੍ਰੇਵੀ ਮੈਂ ਥੋੜ੍ਹੀ ਜ਼ਿਆਦਾ ਰੱਖੀ ਕਿਉਂਕਿ ਇੱਕ ਤਾਂ ਪਈ ਪਈ ਗਾੜ੍ਹੀ ਹੋ ਜੂਗੀ, ਇੱਕ ਸਾਡੇ ਘਰੇ ਗ੍ਰੇਵੀ ਜ਼ਿਆਦਾ ਪਸੰਦ ਕਰਦੇ ਕਿਉਂਕਿ ਰਾਈਸ ਨਾਲ ਬਣਨਗੇ, ਉਸ ਕਰਕੇ ਗ੍ਰੇਵੀ ਥੋੜ੍ਹੀ ਜ਼ਿਆਦਾ ਪਸੰਦ ਕਰਦੇ ਨੇ। ਬਾਕੀ ਪਈ ਪਈ ਇਹ ਕਾਫੀ ਗਾੜ੍ਹੀ ਹੋ ਜਾਂਦੀ, ਇੱਕ ਵਾਰ ਮੈਂ ਪਤਲੀ ਹੀ ਰੱਖਦੀ ਹੁੰਦੀ ਹਾਂ।
ਟਾਈਮ ਹੋ ਰਿਹਾ 8:15 ਦਾ। ਸਬਜ਼ੀ ਬਣ ਚੁੱਕੀ ਹੈ, ਦੁੱਧ ਬੋਇਲ ਹੋ ਗਿਆ। ਇੱਧਰ ਮੈਂ ਰੱਖੇ ਨੇ ਚਾਵਲ ਬਣਨੇ ਰੱਖੇ ਨੇ, ਚਾਵਲ ਬਣ ਰਹੇ ਨੇ। ਕੜਛੀ ਨਹੀਂ ਮਾਰਦੇ, ਫਿਰ ਟੁੱਟ ਜਾਣਗੇ। ਬਸ ਬਣਨ ਵਾਲੇ, ਗੈਸ ਬਿਲਕੁਲ ਸਿਮ ਹੈ, ਕੋਈ ਕਾਹਲੀ ਨਹੀਂ ਹੈਗੀ ਖਾਣ ਦੀ। ਕਾਹਲੀ ਹੋਵੇ ਤਾਂ ਹਲਕਾ ਹੀ ਤੇਜ਼ ਕਰ ਸਕਦਾ। ਬਾਕੀ ਜਿੰਨਾ ਸਿਮ ਗੈਸ 'ਤੇ ਕੁਕਿੰਗ ਕਰਾਂਗੇ ਨਾ, ਚਾਵਲ ਕੁੱਕ ਕਰਾਂਗੇ, ਉਨੇ ਵਧੀਆ ਬਣਦੇ ਨੇ। ਅਤੇ ਇੱਧਰ ਮੈਂ ਸੋਕ ਕਰੇ ਨੇ ਆਪਣੇ ਲਈ ਓਟਸ, because ਮੇਰੇ ਕੋਲ ਕੋਈ ਹੋਰ ਆਪਸ਼ਨ ਨਹੀਂ ਸੀ। ਪਨੀਰ ਆਲਰੇਡੀ ਬਣਾ ਲਿਆ, ਐਗ ਮੈਂ ਸਵੇਰੇ ਖਾਂਦੀ ਨਹੀਂ ਸੀ, ਚੀਲੇ ਲਈ ਮੇਰੇ ਕੋਲ ਕੋਈ ਬੈਟਰ ਨਹੀਂ ਸੀਗਾ। ਬੇਸਨ ਚੀਲਾ ਮੈਨੂੰ ਥੋੜ੍ਹਾ ਜਿਹਾ ਸਵੇਰੇ ਪਤਾ ਨਹੀਂ ਵਧੀਆ ਲੱਗਦਾ, ਟਾਈਮ ਲੱਗਦਾ ਬਣਾਉਣ 'ਚ, ਗਰਮੀ 'ਚ ਖੜ੍ਹਨਾ ਔਖਾ ਲੱਗਦਾ। ਅਤੇ ਆਟਾ ਵੀ ਗੁੰਨਤਾ। ਬਸ ਹੁਣ ਮੈਂ ਥੋੜ੍ਹੀ ਜਿਹੀ ਡਸਟਿੰਗ ਵੱਲ ਹੁੰਦੀ ਹਾਂ, ਡਸਟਿੰਗ ਕਰਦੀ ਹਾਂ ਲੌਬੀ ਦੀ, ਡਾਈਨਿੰਗ ਹਾਲ ਦੀ, ਇੰਨੀ ਕੁ ਡਸਟਿੰਗ ਕਰਦੀ ਹਾਂ। ਕੱਪੜੇ ਮੈਂ ਅੱਧੇ ਕੁ ਉਤਾਰ ਲਿਆਂਦੇ ਬਾਹਰੋਂ, ਤੈਅ ਕਰਤੇ, ਪ੍ਰੈਸ ਵਾਲੇ ਅਲੱਗ ਕਰਤੇ, ਅੱਧੇ ਕੁ ਹਜੇ ਬਾਹਰ ਪਏ ਨੇ। ਹੁਣ ਡਸਟਿੰਗ ਵੱਲ ਹੋ ਜਾ, ਹਜੇ ਬ੍ਰੇਕਫਾਸਟ ਨਹੀਂ ਕਰਨਾ। ਅੱਧਾ ਘੰਟਾ, 8:15 ਹੋਏ ਨੇ, 8:45 ਦੇ ਕਰੀਬ ਕਰੂੰਗੀ ਆਪਣਾ ਬ੍ਰੇਕਫਾਸਟ ਮੈਂ। ਅਤੇ ਹੁਣ ਥੋੜ੍ਹੀ ਬਹੁਤੀ ਝਾੜ ਪੂੰਝ ਹੀ ਕਰ ਲਈਏ, ਫਿਰ ਥੋੜ੍ਹਾ ਜਿਹਾ ਐਂ ਤਸੱਲੀ ਹੋ ਜਾਂਦੀ ਵੀ ਹਾਂ, ਥੋੜ੍ਹਾ ਜਿਹਾ ਸਫਾਈ ਕੀਤੀ ਹੈ, ਹੱਥ ਲਾਇਆ। ਔਰ ਜਦੋਂ ਲੱਗ ਜੋ ਕਰਨ ਫਿਰ ਹਟਣਾ ਮੁਸ਼ਕਲ ਹੋ ਜਾਂਦਾ। ਪਹਿਲਾਂ ਤਾਂ ਸ਼ੁਰੂ 'ਚ ਲੱਗਣਾ ਮੁਸ਼ਕਲ, ਇੱਕ ਵਾਰ ਕੱਪੜੇ ਚੱਕਣਾ ਮੁਸ਼ਕਲ ਹੋ ਜਾਂਦਾ, ਫਿਰ ਲੱਗ ਜੋ ਕੰਮ ਕਰਨ ਫਿਰ ਨਹੀਂ ਹਟ ਹੁੰਦਾ, ਫਿਰ ਤਾਂ ਐਂ ਹੁੰਦਾ ਬਸ ਆਹ ਵੀ ਕਰ ਦਿਓ, ਆਹ ਵੀ ਕਰ ਦਿਓ, ਆਹ ਵੀ ਕਰ ਦਿਓ, ਐਂ ਆ।
ਅਤੇ ਹੁਣ ਜਿਵੇਂ ਮੈਨੂੰ ਲੱਗਿਆ ਮੇਰੇ ਕੋਲ ਟਾਈਮ ਹੈਗਾ, ਫਿਰ ਮੈਂ ਥੋੜ੍ਹੀ ਜਿਹੀ ਮੈਂ ਕਿਹਾ ਚਲੋ ਡਸਟਿੰਗ ਕਰ ਲੈਂਦੇ। ਮੈਂ ਹੱਥ ਲਗਾ ਕੇ ਦੇਖ ਰਹੀ ਸੀ ਡਸਟ ਕਿੰਨੀ ਆ। ਡਸਟ ਦਾ ਕੋਈ ਅੰਤ ਹੀ ਨਹੀਂ ਹੈਗਾ, ਇੰਨੀ ਡਸਟ, ਇੰਨੀ ਮਿੱਟੀ, ਇੰਨੀ ਡਸਟ, ਕੀ ਕਰੇ, ਰੋਜ਼ ਦੇ ਉਹੀ ਕੰਮ, ਉਹੀ ਕੰਮ ਹੈ ਨਾ। ਫਿਰ ਕਈ ਮੇਰੀ ਭੈਣਾਂ ਮੈਨੂੰ ਇਹ ਕਮੈਂਟ ਕਰਦੇ ਨੇ, ਤੁਹਾਡੇ ਵੀਡੀਓਸ ਆਲਮੋਸਟ ਸੇਮ ਹੁੰਦੀਆਂ ਨੇ, ਘਰ ਦੇ ਕੰਮ ਵੀ ਤਾਂ ਸੇਮ ਹੁੰਦੇ ਨੇ, ਫਿਰ ਆਪਾਂ ਕਰਨੇ ਛੱਡ ਦਿੰਦੇ, ਕੀ ਕਰੀਏ, ਕਰਨੇ ਹੀ ਪੈਂਦੇ ਨੇ। ਉਹੀ ਮੇਰੇ ਵੀਡੀਓਸ ਹੋਣਗੇ ਜੋ ਮੇਰੇ ਘਰ ਦੇ ਕੰਮ ਹੋਣਗੇ। ਡੇਲੀ ਵਲੋਗਿੰਗ ਮੇਰੀ ਫਿਰ ਇਹ ਆਈਂ ਹੋਊਗੀ ਘਰ ਦੇ ਕੰਮਾਂ ਦੀ, ਕੰਮ ਘਰ ਦੇ ਰੋਜ਼ ਹੁੰਦੇ ਨੇ, ਡੇਲੀ ਵਲੋਗਿੰਗ ਫਿਰ ਉਸ ਅਕੋਰਡਿੰਗ ਹੀ ਹੋਊਗੀ, ਹੈ ਨਾ। ਕੋਈ ਅਸੀਂ ਬਾਹਰ ਅੰਦਰ ਜ਼ਿਆਦਾ ਘੁੰਮਣ ਫਿਰਨ ਨਹੀਂ ਜਾਂਦੇ ਹੈਗੇ, ਦਵਿੰਦਰ ਇਕੱਲੇ ਨੇ, ਬਹੁਤ ਬਿਜ਼ੀ ਰਹਿੰਦੇ ਨੇ ਕੰਮਾਂ ਵਿੱਚ, ਔਰ ਸਾਨੂੰ ਪਸੰਦ ਵੀ ਨਹੀਂ ਹੈਗਾ ਰੋਜ਼ ਘੁੰਮਣਾ ਫਿਰਨਾ, ਪੋਸੀਬਲ ਵੀ ਨਹੀਂ ਹੈਗਾ। ਆਪਦੇ ਘਰੇ ਕੰਫਰਟ ਜ਼ੋਨ 'ਚ ਰਹਿਣਾ ਹੀ ਮੈਂ ਪਸੰਦ ਕਰਦੀ ਹਾਂ। ਜੇ ਕਦੇ ਕਦੇ ਜਾਣਾ ਪੈ ਜਾਏ ਮੈਨੂੰ ਤਾਂ ਉਹ ਵੀ ਔਖਾ ਲੱਗਦਾ। ਮੈਨੂੰ ਤਾਂ ਆਪਦਾ ਘਰ ਕੰਫਰਟ ਜ਼ੋਨ ਹੀ ਪਸੰਦ ਆ, ਕਿਉਂਕਿ ਠੀਕ ਹੈ ਕਦੇ ਕਦੇ ਜਾਣਾ ਵੀ ਚਾਹੀਦਾ, ਪਰ ਕਈ ਵਾਰ ਨਾ ਐਂ ਹੋ ਜਾਂਦਾ ਵੀ ਆਪਾਂ ਘਰੋਂ ਜਾਓ, ਸਾਰੇ ਕੰਮ ਕਰਕੇ ਜਾਓ, ਆ ਕੇ ਫੇਰ ਕਰੋ, ਫਿਰ ਐਂ ਲੱਗਦਾ ਇਸ ਤੋਂ ਚੰਗਾ ਤਾਂ ਬੰਦਾ ਘਰੇ ਹੀ ਠੀਕ ਆ। ਜੋ ਭੱਜ ਭੱਜ ਕੇ ਸਾਰੇ ਕੰਮ ਕਰਕੇ ਜਾਓ, ਆ ਕੇ ਫੇਰ ਕਰੋ, ਇਹ ਤੋਂ ਬੈਟਰ ਆਪਾਂ ਘਰੇ ਹੀ ਠੀਕ ਆ, ਕੰਮ ਤਾਂ ਆਪਣੇ ਆਰਾਮ ਨਾਲ ਹੋਈ ਜਾਂਦੇ ਨੇ, ਪਰ ਕਦੇ ਕਦੇ ਠੀਕ ਆ, ਚਲੋ ਜਾਣਾ ਵੀ ਪੈਂਦਾ। ਹੁਣ ਮੈਨੂੰ ਥੋੜ੍ਹਾ ਜਿਹਾ ਟਾਈਮ ਸੀ, ਮੈਂ ਕਿਹਾ ਚਲੋ ਮੈਂ ਡਸਟਿੰਗ ਕਰਦਾ, ਕਿਉਂਕਿ ਹਜੇ ਖਾਣਾ ਕਿਸੇ ਨੇ ਖਾਣਾ ਨਹੀਂ ਸੀ, ਬਣਿਆ ਹੀ ਪਿਆ ਸੀ ਖਾਣਾ ਤਾਂ ਮੈਂ ਬਸ ਇੱਕ ਦੋ ਫੁਲਕੇ ਬਣਾਉਣੇ ਸੀਗੇ, ਚਾਵਲ ਬਣੇ ਪਏ ਸੀਗੇ, ਸਬਜ਼ੀ ਬਣੀ ਪਈ ਸੀ, ਮੇਰਾ ਓਟਮੀਲ ਬਣਿਆ ਪਿਆ ਸੀ। ਮੈਂ ਕਿਹਾ ਚਲੋ ਫਿਰ ਜਿੰਨਾ ਕੁ ਟਾਈਮ ਹੈਗਾ ਸਾਫ਼ ਸਫਾਈ ਵੱਲ ਲਗਾ ਲਈਏ, ਕਿਉਂਕਿ ਫਿਰ ਇਹ ਵੀ ਜ਼ਰੂਰੀ ਹੋ ਜਾਂਦੀ ਆ।
ਮੌਸਮ ਇਹੋ ਜਿਹਾ ਅੱਜ ਕੱਲ੍ਹ ਤਾਂ ਇੰਨੀ ਮਿੱਟੀ ਆਉਂਦੀ ਆ ਵੀ ਕੀ ਕਰੀਏ। ਇੱਕ ਦਿਨ ਨਾ ਸਾਫ਼ ਕਰੋ, ਇੱਕ ਦਿਨ ਵੀ ਇੰਨਾ ਬੁਰਾ ਲੱਗਦਾ ਘਰ, ਐਂ ਲੱਗਦਾ ਪਤਾ ਨਹੀਂ ਕਿੱਦੇ ਇਹਦਾ ਉਥਲ ਪੁਥਲ ਹੋਇਆ ਪਿਆ ਸਾਰਾ ਕੁਛ। ਔਰ ਸਾਫ਼ ਕਰ ਦਿਉ ਤਾਂ ਹੱਥ ਲਗਾਓ ਥੋੜ੍ਹਾ ਬਹੁਤ ਸਾਫ਼ ਸਫਾਈ ਕਰ ਲਓ ਤਾਂ ਫਿਰ ਉਹੀ ਜਗ੍ਹਾ ਇੰਨੀ ਵਧੀਆ ਸੋਹਣੀ ਸਾਫ਼ ਸੁਥਰੀ ਲੱਗਣ ਲੱਗ ਜਾਂਦੀ ਹੈਗੀ। ਅਤੇ ਹੁਣ ਮੈਂ ਕਿਹਾ ਚਲੋ ਲੌਬੀ ਦੀ ਅਤੇ ਡਾਈਨਿੰਗ ਹਾਲ ਦੀ ਕਰ ਦਿੰਦੇ ਡਸਟਿੰਗ ਇੰਨੀ ਕੁ, ਕਿਉਂਕਿ ਕੱਪੜੇ ਵੀ ਸੰਭਾਲੂੰਗੀ ਫਿਰ ਉੱਧਰ ਵੀ ਟਾਈਮ ਜਾਊਗਾ। ਇਸ ਕਰਕੇ ਫਿਰ ਸਾਰਾ ਕੰਮ ਇੱਕ ਦਿਨ ਵੀ ਨਹੀਂ ਮੈਂ ਲੈਂਦੀ ਹੁੰਦੀ, ਥੋੜ੍ਹਾ ਥੋੜ੍ਹਾ ਕਰਕੇ ਚਲੋ ਕਰ ਦਿੰਦੀ ਹੁੰਦੀ ਹੈਗੀ, ਜਿੰਨਾ ਕੁ ਆਪਦੇ ਤੋਂ ਹੋਵੇ, ਜਿੰਨਾ ਕੁ ਆਪਦੇ ਕੋਲੇ ਟਾਈਮ ਹੈ। ਕਿਉਂਕਿ ਫਿਰ ਉਸ ਤੋਂ ਬਾਅਦ ਕਿਚਨ ਦਾ ਵੀ ਖਾਣਾ ਕਰਨਾ, ਕਿਚਨ ਕਲੀਨ ਕਰਨੀ, ਭਾਂਡੇ ਸਾਫ਼ ਕਰਨੇ, ਕਿੰਨਾ ਹੀ ਕੰਮ ਹੋ ਜਾਂਦਾ। ਸਾਰੇ ਕੰਮ ਇੱਕ ਦਿਨ 'ਚ ਵੀ ਨਹੀਂ ਹੁੰਦੇ ਹੈਗੇ ਔਰ ਮੈਨੂੰ ਲੱਗਦਾ ਵੀ ਕਰਨੇ ਵੀ ਨਹੀਂ ਚਾਹੀਦੇ। ਥੋੜ੍ਹਾ ਜਿਹਾ ਆਪਣੇ ਆਪ ਨੂੰ ਵੀ ਆਰਾਮ ਵਿੱਚ ਰੱਖੋ, ਥੱਕੋ ਨਾ ਬਹੁਤ ਜ਼ਿਆਦਾ, ਫਿਰ ਇਹ ਨਾ ਹੋਵੇ ਬਾਅਦ ਵਿੱਚ ਆਪਾਂ ਲੇਟ ਜਾਈਏ ਅਤੇ ਆਪਾਂ ਗੋਲੀਆਂ ਲੈਂਦੇ ਫਿਰੀਏ, ਮੇਰਾ ਆਹ ਦੁਖਦਾ, ਮੇਰਾ ਆਹ ਦੁਖਦਾ। ਇਸ ਕਰਕੇ ਥੋੜ੍ਹਾ ਥੋੜ੍ਹਾ ਕੰਮ ਕਰ ਲਓ ਜਿੰਨਾ ਆਪ ਤੋਂ ਹੁੰਦਾ। ਇਹ ਕੰਮ ਤਾਂ ਕਦੇ ਖਤਮ ਨਹੀਂ ਹੁੰਦੇ, ਚੱਲੀ ਹੀ ਜਾਣਗੇ। ਅੱਜ ਸਾਫ਼ ਕਰਤਾ, ਕੱਲ੍ਹ ਨੂੰ ਫਿਰ ਸਫਾਈ ਕਰਨੀ ਪਊਗੀ, ਅੱਜ ਖਾਣਾ ਬਣਾ ਲਿਆ, ਕੱਲ੍ਹ ਨੂੰ ਵੀ ਬਣਾਉਣਾ ਪਊਗਾ, ਖਾਣਾ ਵੀ ਪਊਗਾ, ਰੋਜ਼ ਦੇ ਉਹੀ ਕੰਮ ਨੇ। ਬਸ ਇੰਨੀ ਕੁ ਮੈਂ ਕਰਨੀ ਸੀ ਡਸਟਿੰਗ ਨੂੰ। ਵੈਸੇ ਮੈਂ ਡਾਈਨਿੰਗ ਟੇਬਲ ਦਾ ਨੀਚਲਾ ਫਰੇਮ ਡੀਪ ਕਲੀਨ ਕਰਨਾ, ਪਰ ਅੱਜ ਫਿਰ ਮੈਂ ਨਹੀਂ ਕਰਿਆ ਹੈਗਾ, ਛੱਡ ਹੀ ਦਿੱਤਾ। ਮੈਂ ਕਿਹਾ ਚਲੋ ਫੇਰ ਸਹੀ ਕਦੇ ਫਿਰ ਉਸ ਦਿਨ ਇਕੱਲਾ ਹੀ ਉਹੀ ਕਰੂੰਗਾ, ਉਹ ਥੋੜ੍ਹਾ ਜ਼ਿਆਦਾ ਟਾਈਮ ਲੱਗੂਗਾ।
ਟਾਈਮ ਹੋ ਗਿਆ 10:15 ਦਾ ਤੇ ਮੇਰੇ ਸਾਰੇ ਕੰਮ ਹੋ ਗਏ ਫਿਨਿਸ਼। ਕੱਪੜੇ ਵੀ ਮੈਂ ਜਿਹੜੇ ਧੋਤੇ ਸੀ ਪ੍ਰੈਸ ਕਰ ਲਏ। ਮੈਂ ਦਵਿੰਦਰ ਦੀ ਵੇਟ ਕਰ ਰਹੀ ਸੀ, ਖੇਤ ਸੀ ਇਹ ਵੀ ਖਾਣਾ ਖਾਣ ਆਉਣਗੇ ਆਉਣਗੇ, ਫਿਰ ਮੈਂ ਕਿਚਨ ਦੀ ਸਾਫ਼ ਸਫਾਈ ਕਰੂੰਗੀ, ਹੈ ਨਾ, ਜੇ ਉਹਨਾਂ ਨੇ ਖਾਣਾ ਖਾ ਲਿਆ। ਤੇ ਵੇਟ ਕਰਦੇ ਕਰਦੇ ਫਿਰ ਮੈਂ ਕਿਹਾ ਚਲੋ ਟਾਈਮ ਕਿਉਂ ਵੇਸਟ ਕਰਨਾ, ਮੈਂ ਕੱਪੜੇ ਪ੍ਰੈਸ ਕਰ ਲਾਂ। ਫਿਰ ਮੈਂ ਕੱਪੜੇ ਲੱਗ ਗਈ ਸੀ ਪ੍ਰੈਸ ਕਰਨ, ਕੱਪੜੇ ਪ੍ਰੈਸ ਹੋ ਗਏ, ਤੈਅ ਵਾਲੇ ਤੈਅ ਹੋ ਗਏ। ਪ੍ਰੈਸ ਦਾ ਕੰਮ ਵੀ ਅੱਜ ਮੇਰਾ ਵਧੀਆ ਸਵੇਰੇ ਖਤਮ ਹੋ ਗਿਆ, ਨਾਲ ਟਾਈਮ ਨਹੀਂ ਵੇਸਟ ਕਰਨੀ। ਬੈਠੇ ਰਹੋ ਫੋਨ ਚਲਾਈ ਚਲੋ, ਉਹਦਾ ਕੀ ਫਾਇਦਾ, ਕਿੰਨਾ ਮਰਜ਼ੀ ਟਾਈਮ ਵੇਸਟ ਕਰੀ ਚਲੋ। ਤੇ ਹੁਣ ਨਹਾ ਕੇ ਕਰਦੇ ਹਾਂ ਰੈਸਟ। ਬਹੁਤ ਜ਼ਿਆਦਾ ਗਰਮੀ ਹੋਈ ਪਈ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ, ਸਾਹ ਸੁੱਕੀ ਜਾਂਦੇ ਨੇ। ਇੱਕਦਮ ਹੀ ਗਰਮੀ ਵੱਧ ਗਈ ਇੱਕਦਮ। ਇੱਕ ਦੋ ਮੀਂਹ ਜਿਹੇ ਪਏ ਪਹਿਲਾਂ, ਉਹਨੇ ਮੌਸਮ ਠੀਕ ਰੱਖਿਆ, ਹੁਣ ਤਾਂ ਇੱਕਦਮ ਹੀ ਗਰਮੀ। ਖੈਰ ਗਰਮੀ ਦਾ ਟਾਈਮ ਵੀ ਹੈ, ਮਈ ਆਲਮੋਸਟ ਖਤਮ ਹੋਣ ਵਾਲਾ, ਜੂਨ ਆਊਗਾ, ਗਰਮੀ ਦਾ ਟਾਈਮ ਵੀ ਆ। ਚਲੋ ਜੀ ਹੁਣ ਨਹਾਉਂਦੇ ਹਾਂ, ਨਹਾ ਕੇ ਰੈਸਟ ਕਰਦੇ ਹਾਂ। ਕੱਪੜੇ ਮੈਂ ਸਾਂਭਦਾ ਇੱਕ ਵਾਰ ਬੈੱਡ ਹੋਇਆ ਹੁੰਦਾ ਵੀ ਨਹਾਉਣ ਤੋਂ ਪਹਿਲਾਂ ਬੈੱਡ ਸਾਰਾ ਸਾਫ਼ ਕਰ ਦੋ, ਹਨਾ। ਕੋਈ ਧੋਣ ਵਾਲਾ ਕੱਪੜਾ ਦਵਿੰਦਰ ਹੁਣ ਜਿਵੇਂ ਉਤਾਰ ਕੇ ਗਏ ਸੀ, ਨਹਾ ਕੇ ਗਏ ਨੇ, ਤਾਂ ਉਹ ਲਾਂਡਰੀ ਬਕਟ 'ਚ ਪਾ ਤੇ ਕੋਈ ਧੋਤਾ ਕੱਪੜਾ ਤੈਅ ਕਰਕੇ ਰੱਖ ਦੋ, ਕੋਈ ਪ੍ਰੈਸ ਵਾਲਾ ਅਲੱਗ ਰੱਖ ਦੋ, ਬਸ ਇਹੀ ਹੁੰਦਾ ਗਾ। ਆਹ ਸਾਰੇ ਕੱਪੜੇ ਚੱਕਦੇ ਤੈਅ ਕਰਕੇ ਮੈਂ ਬੈੱਡ 'ਤੇ ਰੱਖਤੇ ਸੀ ਇੱਕ ਵਾਰੀ, ਹਾਲੇ ਮੈਂ ਇਕੱਠੇ ਹੀ ਫਿਰ ਸੰਭਾਲੂੰਗੀ ਸਾਰੇ। ਫਿਰ ਵਾਰੀ ਵਾਰੀ ਅਲਮਾਰੀਆਂ 'ਚ ਇੱਕ ਧਰ ਦੋ, ਦੋ ਧਰ ਦੋ, ਖੜਕਾਈ ਚੱਲੋ। ਫਿਰ ਮੈਂ ਇਕੱਠੇ ਹੀ ਰੱਖਦੀ ਹੁੰਦੀ ਸਾਰੇ, ਤੈਅ ਕਰਕੇ ਰੱਖਤੇ। ਇਹਨਾਂ ਨੂੰ ਟਿਕਾਉਂਦੀ ਹਾਂ।
ਗੋਲੀਆਂ ਮੇਰੀਆਂ ਖਤਮ ਹੋ ਗਈਆਂ ਸੀ ਦਾਲਾਂ ਵਿੱਚ ਪਾਉਣ ਵਾਲੀਆਂ। ਇਹਨਾਂ ਨਾਲ ਦਾਲਾਂ ਹੋ ਗਿਆ, ਆਪਣੇ ਚਨੇ, ਰਾਜਮਾਂਹ, ਚਾਵਲ ਖਰਾਬ ਨਹੀਂ ਹੁੰਦੇ। ਮੈਂ ਬਹੁਤ ਸਾਲਾਂ ਤੋਂ ਇਹ ਗੋਲੀਆਂ ਯੂਜ਼ ਕਰ ਰਹੀ ਹਾਂ। ਮੈਂ ਕਿਹਾ ਚਲ ਤੁਹਾਡੇ ਨਾਲ ਵੀ ਸ਼ੇਅਰ ਕਰਦਾ ਨਾ, ਕਈ ਵਾਰ ਕਿਸੇ ਭੈਣ ਨੂੰ ਨਹੀਂ ਪਤਾ ਹੁੰਦਾ, ਆਪਣੀ ਦਾਲਾਂ ਅੱਜ ਕੱਲ੍ਹ ਗਰਮੀ ਵਿੱਚ ਬਹੁਤ ਖਰਾਬ ਹੋ ਜਾਂਦੀਆਂ ਨੇਗੀਆਂ। ਆਹ ਗਰਮੀ ਵਿੱਚ ਤਾਂ ਦਾਲਾਂ ਮੈਨੂੰ ਲੱਗਦਾ ਬਿਨਾਂ ਗੋਲੀਆਂ ਤੋਂ ਤਾਂ ਰਹਿੰਦੀਆਂ ਨਹੀਂ ਹੈਗੀਆਂ।
ਤੇ ਆਪਾਂ ਗੋਲੀਆਂ ਪਾ ਦਿੰਦੇ, ਇਹਦੇ ਵਿੱਚ ਟੈਬਲੇਟਸ ਹੁੰਦੀਆਂ ਨੇ। ਆਹ ਗੋਲੀਆਂ ਦਾਲਾਂ ਵਿੱਚ, ਚਾਵਲ ਵਿੱਚ ਪਾ ਦਿਓ ਤਾਂ ਖਰਾਬ ਨਹੀਂ ਹੁੰਦੇ ਹੈਗੇ। ਔਰ ਇਹ ਗੋਲੀਆਂ ਆਪਾਂ ਨੂੰ ਕਰਿਆਨਾ ਸ਼ੋਪ ਤੋਂ ਵੀ ਮਿਲ ਜਾਂਦੀਆਂ ਨੇ ਅਤੇ ਮੈਨੂੰ ਲੱਗਦਾ ਸ਼ਾਇਦ ਪੈਸਟੀਸਾਈਡਸ ਵਾਲੇ ਸ਼ੋਪ ਤੋਂ ਵੀ ਮਿਲ ਜਾਣਗੀਆਂ, ਜਿੱਥੋਂ ਆਪਾਂ ਰੇਹ ਸਪਰੇਅ ਲੈਂਦੇ ਉਹਨਾਂ ਤੋਂ ਵੀ ਮਿਲ ਜਾਣਗੀਆਂ ਜਾਂ ਕਰਿਆਨੇ ਵਾਲੀ ਸ਼ੋਪ ਤੋਂ ਮਿਲ ਜਾਣਗੀਆਂ। ਆਹ ਗੋਲੀਆਂ ਤੁਸੀਂ ਸਕਰੀਨਸ਼ੋਟ ਲੈ ਲਓ, ਜੇ ਤੁਹਾਨੂੰ ਨਹੀਂ ਪਤਾ ਤੁਸੀਂ ਇਹ ਡੱਬੀ ਮੰਗਵਾ ਲਿਓ ਅਤੇ ਦਾਲਾਂ ਵਿੱਚ ਪਾ ਦਿਓ। ਇਹਦੇ ਵਿੱਚ ਗੋਲੀਆਂ ਹੁੰਦੀਆਂ ਟੈਬਲੇਟਸ, ਡਾਇਰੈਕਟ ਪਾ ਦਿਓ, ਚਾਹੇ ਤੁਸੀਂ ਮਲਮਲ ਦੇ ਪਤਲੇ ਜਿਹੇ ਕੱਪੜੇ ਵਿੱਚ ਬੰਨ੍ਹ ਕੇ ਪਾ ਦਿਓ। ਮੈਂ ਡਾਇਰੈਕਟ ਪਾ ਦਿੰਦੀ ਹੁੰਦੀ, ਕੋਈ ਨੁਕਸਾਨ ਨਹੀਂ ਹੈਗਾ ਇਹਨਾਂ ਦਾ, ਬਹੁਤ ਜ਼ਿਆਦਾ ਸਟਰੋਂਗ ਨਹੀਂ ਹੁੰਦੀਆਂ ਹੈਗੀਆਂ, ਕੋਈ ਨੁਕਸਾਨ ਇਹਨਾਂ ਦਾ ਕੋਈ ਨਹੀਂ ਹੈਗਾ ਆਪਾਂ ਨੂੰ। ਇਹਦਾ ਪ੍ਰਾਈਸ ਹੈਗਾ I think so 85 ਲੱਗ ਰਿਹਾ ਮੈਨੂੰ, ਦੇਖ ਲਓ ਕੀ ਪ੍ਰਾਈਸ ਇਹਦਾ, 85 ਲੱਗ ਰਿਹਾ। ਅਤੇ ਡੇਟ ਵੀ ਕਾਫੀ ਲੰਬੀ ਪਈ ਇਹਨਾਂ ਦੀ, ਐਕਸਪਾਇਰ ਵੀ ਜਲਦੀ ਹੁੰਦੀ ਆ। ਤੁਸੀਂ ਸਕਰੀਨਸ਼ੋਟ ਲੈ ਕੇ ਰੱਖ ਲਓ ਅਤੇ ਦਾਲਾਂ ਵਿੱਚ, ਚਾਵਲ ਵਿੱਚ ਜ਼ਰੂਰ ਪਾਇਆ ਕਰੋ। ਜਿਸ ਦਿਨ ਤੋਂ ਮੈਂ ਇਹ ਵੀ ਯੂਜ਼ ਕਰਨ ਲੱਗੀ ਹਾਂ, ਕੋਈ ਦਾਲ ਚਾਵਲ ਕੁਛ ਵੀ ਖਰਾਬ ਨਹੀਂ ਹੋਇਆ। ਕਈ ਵਾਰ ਕੋਈ ਦਾਲ ਆਪਾਂ ਬਹੁਤ ਘੱਟ ਯੂਜ਼ ਕਰਦੇ ਹੁੰਦੇ ਹੈਗੇ, ਜਿਵੇਂ ਅਸੀਂ ਮਾਂਹ ਦੀ ਦਾਲ ਬਹੁਤ ਘੱਟ ਯੂਜ਼ ਕਰਦੇ ਹਾਂ, ਫਿਰ ਇਹ ਦਾਲਾਂ ਨਾ ਜਿਹੜੀ ਯੂਜ਼ 'ਚ ਨਹੀਂ ਆਉਂਦੀਆਂ, ਖਰਾਬ ਹੋ ਜਾਂਦੀਆਂ ਨੇ, ਅਤੇ ਇਹਦੇ ਨਾਲ ਤਾਂ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ, ਸਾਲੋਂ ਸਾਲ ਰੱਖੀ ਰੱਖੋ ਤੁਸੀਂ।
ਆਹ ਚੀਜ਼ੀ ਕੌਣ ਕੌਣ ਖਾਂਦਾ ਹੁੰਦਾ? ਆਹ ਬੰਦ ਕਰੋ ਸਾਊਂਡ, ਮੇਰੇ ਵੀਡੀਓ ਨੂੰ ਕਾਪੀਰਾਈਟ ਆ ਜਾਊਗਾ। ਆਹ ਚੀਜ਼ੀ ਕੌਣ ਕੌਣ ਖਾਂਦਾ ਹੁੰਦਾ? ਸਾਡੇ ਘਰ ਇੱਕ ਛੋਟਾ ਬੱਚਾ ਖਾਂਦਾ, ਚੀਜ਼ੀ ਖਾਂਦਾ, ਸਿਲਾਂ ਤੇ ਪਕੌੜੀਆਂ ਮਿਕਸ ਕਰਕੇ, ਫਿਰ ਨਾਲ ਨੂਨ ਕਰਾਰਾ ਵੀ ਚਾਹੀਦਾ, ਨਾਲ ਮਿੱਠਾ ਵੀ ਚਾਹੀਦਾ। ਟਾਈਮ ਹੋ ਰਿਹਾ 6:30 ਦਾ, ਮੈਂ ਆਈ ਹਾਂ ਬਾਹਰ ਵਾਕ ਕਰਨ ਤੇ ਮੌਸਮ ਹੋਇਆ ਪਿਆ ਹਨੇਰੀ ਵਾਲਾ। ਦਵਿੰਦਰ ਨੇ ਅਲਰਟ ਕਰਤਾ ਕਿ ਹਨੇਰੀ ਆ ਰਹੀ ਹੈ, ਖਿੜਕੀਆਂ ਦਰਵਾਜ਼ੇ ਬੰਦ ਕਰ ਲਓ। ਸਾਰੇ ਬੰਦ ਨੇ, ਵੈਸੇ ਤਾਂ ਇੱਕ ਬਾਥਰੂਮ ਵਾਲੀ ਵਿੰਡੋ ਖੁੱਲ੍ਹੀ ਆ, ਉਹ ਵੀ ਬੰਦ ਕਰ ਦੂੰਗੀ ਮੈਂ। ਹਨੇਰੀ ਤੋਂ ਇੰਨਾ ਡਰ ਲੱਗਦਾ ਕਿ ਪਹਿਲਾਂ ਹੀ ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ, ਹਨੇਰੀ ਆ ਗਈ, ਹਨੇਰੀ ਆ ਗਈ, ਬੰਦ ਕਰ ਲਓ ਵਿੰਡੋਸ। ਮੈਂ ਵੀ ਬਸ ਬਾਥਰੂਮ ਵਾਲੀ ਵਿੰਡੋ ਬੰਦ ਕਰਨੀ ਆ ਤੇ ਹੁਣ ਕਰਦੀ ਹਾਂ ਵਾਕ। ਤੇ ਇੱਧਰ ਪਏ ਸੀ ਪਿਆਜ਼, ਪਿਆਜ਼ ਖੇਤ ਲਗਾਏ ਸੀਗੇ ਤੇ ਖੇਤੋਂ ਲਿਆਂਦੇ ਸੀ ਪੱਟ ਕੇ ਪਿਆਜ਼। ਹਜੇ ਤਾਂ ਇਹਨਾਂ ਦੀ ਭੂਕਾ ਵਗੈਰਾ ਜਿਵੇਂ ਸੁੱਕਣਗੀਆਂ, ਜੋ ਵੀ ਇਹਦਾ ਪ੍ਰੋਸੈਸ ਆ ਡਰਾਈ ਹੋਊਗਾ, ਫਿਰ ਉਹ ਕਰਨਗੇ ਕੱਟ ਕੁੱਟ ਕੇ ਇਹਨਾਂ ਨੂੰ। ਅਤੇ ਬਾਕੀ ਇੱਦਾਂ ਇੱਕ ਵਾਰੀ ਸੁੱਕਣ ਵਾਸਤੇ ਵੀ ਚਲੋ ਸੁੱਕ ਜਾਣਗੇ, ਹਵਾ ਲੱਗੂ, ਖਰਾਬ ਨਹੀਂ ਹੋਣਗੇ, ਗਰਬਣਗੇ ਨਹੀਂ। ਅਤੇ ਇਸ ਤਰ੍ਹਾਂ ਹੀ ਖੰਡਿਆਏ ਪਏ ਸੀਗੇ ਪਿਆਜ਼, ਕਾਫੀ ਸਾਰੇ ਸੀਗੇ, ਇੱਧਰ ਲਿਆ ਕੇ ਰੱਖੇ ਪਏ ਸੀ ਖੇਤੋਂ। ਐਤਕੀ ਲਸਣ ਨਹੀਂ ਅਸੀਂ ਲਗਾਇਆ ਹੈਗਾ, ਨਹੀਂ ਤਾਂ ਪਹਿਲਾਂ ਲਸਣ ਵੀ ਲਗਾਉਂਦੇ ਹੁੰਦੇ, ਪਿਛਲੇ ਸਾਲ ਵੀ ਲਗਾਇਆ ਸੀ, ਕੁਛ ਘਰ ਦਾ ਹੈਗਾ ਸੀ ਲਸਣ, ਪਰ ਐਤਕੀ ਲਸਣ ਨਹੀਂ ਲੱਗਿਆ ਹੈਗਾ। ਪਿਆਜ਼ ਤਾਂ ਚਲੋ ਲਗਾ ਲਏ, ਪਰ ਲਸਣ ਨਹੀਂ ਲਗਾ ਪਾਏ, ਲਸਣ ਲੈ ਕੇ ਰੱਖਣਾ ਪਊਗਾ। ਪਿਆਜ਼ ਤਾਂ ਹੋ ਗਏ ਘਰ ਦੇ। ਅਤੇ ਇਹਦੇ ਬਰਾਂਡੇ 'ਚ ਪਾਏ ਪਏ ਨੇ ਪਿਆਜ਼। ਲੋ ਜੀ, ਆ ਗਈ ਹਨੇਰੀ ਚੜ੍ਹ ਕੇ, ਮੈਂ ਚੱਲੀ ਹਾਂ ਅੰਦਰ, ਬਾਥਰੂਮ ਦੀ ਵਿੰਡੋ ਬੰਦ ਕਰਦਾ। ਬਿਲਕੁਲ ਐਨ ਕਾਲਾ ਹੋ ਗਿਆ ਮੌਸਮ, ਬਿਲਕੁਲ ਕਾਲਾ ਕਾਲਾ ਚੜ੍ਹਿਆ ਹੁੰਦਾ ਉਹ। ਭੱਜ ਲਓ, ਹਨੇਰੀ ਆ ਗਈ।
ਚਲੋ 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 ਚਲੋ। ਹਨੇਰੀ ਬਹੁਤ ਜ਼ਿਆਦਾ, ਬਹੁਤ ਤੇਜ਼ ਹਨੇਰੀ ਸੀਗੀ ਆ। ਹਨੇਰੀ ਨੇ ਬਿਠਾਤਾ ਅੰਦਰ। ਮੈਂ ਤਾਂ ਨਹੀਂ ਤਾਂ ਸੈਰ ਕਰ ਰਹੀ ਸੀ ਬਾਹਰ ਵਿਹੜੇ ਵਿੱਚ, ਮੈਂ ਚਲ ਬਾਹਰ ਨਿਕਲੀਏ, ਹਨੇਰੀ ਨੇ ਫੇਰ ਅੰਦਰ ਵਾੜਤਾ। ਬਹੁਤ ਜ਼ਿਆਦਾ ਤੂਫਾਨ ਸੀ।
ਟਾਈਮ ਹੋ ਰਿਹਾ ਹੁਣ 9 ਵਜੇ ਦਾ ਤੇ ਮੇਰਾ ਸਾਰਾ ਕੰਮ ਕਿਚਨ ਦਾ ਖਤਮ ਹੋ ਗਿਆ। ਸਵੇਰ ਲਈ ਵੀ ਸੋਚ ਲਿਆ ਵੀ ਕੀ ਬਣੂਗਾ, ਹਨਾ, ਬ੍ਰੇਕਫਾਸਟ ਲਈ ਵੀ ਸੋਚ ਲਿਆ, ਲੰਚ ਲਈ ਵੀ ਸੋਚ ਲਿਆ। ਜੋ ਆਪਾਂ ਸੋਚ ਕੁਛ ਰੱਖਦੇ ਹਾਂ ਤਾਂ ਮਾਰਨਿੰਗ ਵਿੱਚ ਆਪਾਂ ਨੂੰ ਈਜ਼ੀ ਹੋ ਜਾਂਦਾ। ਸੋਚਿਆ ਹੁੰਦਾ ਜੋ ਆਪਾਂ ਉਸੇ 'ਤੇ ਕੰਮ ਕਰਨ ਲੱਗ ਜਾਣਾ। ਜੇ ਆਪਾਂ ਨਹੀਂ ਸੋਚਿਆ ਹੋਊ, ਪਹਿਲਾਂ ਆਪਾਂ ਖੜ੍ਹ ਕੇ ਸੋਚਾਂਗੇ, ਦੇਖਾਂਗੇ ਕੀ ਬਣਾਈਏ, ਹੈ ਨਾ, ਕੀ ਹੈਗਾ ਆਪਣੇ ਕੋਲ। ਇਸ ਕਰਕੇ ਪਹਿਲਾਂ ਕੁਛ ਪਲੈਨਿੰਗ ਕੀਤੀ ਹੋਵੇ ਤਾਂ ਸਵੇਰ ਨੂੰ ਆਪਾਂ ਬਸ ਫਟਾਫਟ ਕੰਮ ਨੂੰ ਹੱਥ ਪਾ ਲੈਂਦੇ ਹਾਂ। ਅਤੇ ਮੇਰਾ ਲੰਚ ਅਤੇ ਬ੍ਰੇਕਫਾਸਟ ਸਵੇਰ ਦਾ ਹੋ ਗਿਆ ਡਿਸਾਈਡਡ, ਲੋਬੀਆ ਮੈਂ ਭੇਂਤੀ। ਅਤੇ ਹੁਣ ਮੈਂ ਤੁਹਾਡੇ ਨਾਲ ਕਰਨੀ ਸੀ ਗੱਲ। ਮੈਨੂੰ ਨਾ ਕਮੈਂਟ ਆ ਰਿਹਾ ਭੈਣ ਦਾ, ਕਾਫੀ ਵਾਰ ਉਹਨਾਂ ਨੇ ਕਮੈਂਟ ਕੀਤਾ, ਜਸਵੀਰ ਕੌਰ ਨੇ। ਉਹ ਕਹਿੰਦੇ ਵੀ ਤੁਸੀਂ ਮੈਨੂੰ ਪਲੀਜ਼ weight loss ਲਈ ਕੋਈ ਡਾਈਟ ਦੱਸੋ, ਜਿਵੇਂ ਤੁਸੀਂ ਆਪਣਾ weight ਘੱਟ ਕੀਤਾ, ਜੋ ਤੁਸੀਂ ਕਹੋਗੇ ਮੈਂ ਉਹੀ ਖਾਊਂਗੀ, ਉਵੇਂ ਜਿਵੇਂ ਖਾਊਂਗੀ, ਮੈਨੂੰ ਕੋਈ ਵਧੀਆ ਡਾਈਟ ਪਲਾਨ ਹੁਣ ਤੱਕ ਮਿਲਿਆ ਨਹੀਂ ਗਾ, ਅਤੇ ਪਲੀਜ਼ ਮੇਰੀ ਹੈਲਪ ਕਰੋ ਕਿ ਮੈਂ weight loss ਕਰਾਂ। ਹਾਂਜੀ, ਮੈਂ ਉਸ ਵੀਡੀਓ ਬਣਾਉਣ ਲਈ, weight loss regarding diet ਵਾਲੀ ਵੀਡੀਓ ਬਣਾਉਣ ਲਈ ਮੈਂ ਕੰਮ ਕਰ ਰਹੀ ਹਾਂ। ਅੱਜ ਮੈਂ ਦਿਨੇ ਵੀ ਦੇਖੋ ਕਾਫੀ ਸਾਰੇ ਪੁਆਇੰਟਸ ਲਿਖੇ ਸੀ, ਕਿਉਂਕਿ ਲਿਖੇ ਬਿਨਾਂ ਫਿਰ ਐਕਚੁਅਲੀ ਮੈਨੂੰ ਯਾਦ ਨਹੀਂ ਰਹੂਗਾ ਨਾ ਮੈਂ ਕੀ ਬੋਲਾਂ, ਜਦੋਂ ਮੈਂ ਅੱਗੇ ਆਪਣਾ ਕੈਮਰਾ ਔਨ ਕਰਕੇ ਬੈਠੂੰਗੀ ਵੀ ਮੈਂ ਕੀ ਬੋਲਣਾ, ਕੀ ਮੈਂ ਦੱਸਣਾ। ਇਸ ਕਰਕੇ ਮੇਰੀ ਇਹੋ ਜਿਹੀ ਕੋਈ ਵੀਡੀਓ ਜਦੋਂ ਮੈਂ ਪ੍ਰੋਪਰ ਕਿਸੇ ਪਾਰਟੀਕੂਲਰ ਟੋਪਿਕ 'ਤੇ ਬਣਾਉਂਦੀ, ਮੈਂ ਪਹਿਲਾਂ ਪੁਆਇੰਟਸ ਨੋਟ ਡਾਊਨ ਕਰਦੀ ਹਾਂ ਵੀ ਮੈਂ ਕੀ ਬੋਲਣਾ, ਕੀ ਦੱਸਣਾ, ਤਾਂ ਕਿ ਕੋਈ ਪੁਆਇੰਟ ਮਿਸ ਨਾ ਹੋ ਜੇ, ਬਾਅਦ ਵਿੱਚ ਮੈਨੂੰ ਪਛਤੇਵਾ ਰਹੇ ਮੈਂ ਆਹ ਦੱਸਿਆ, ਆਹ ਦੱਸਣਾ ਸੀ, ਜ਼ਰੂਰੀ ਪੁਆਇੰਟ ਸੀ। ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਪੁਆਇੰਟਸ ਮੈਂ ਨੋਟ ਡਾਊਨ ਕਰ ਲਾਂ। ਅੱਧੀ ਕੁ ਤਿਆਰੀ ਮੇਰੀ ਹੋ ਚੁੱਕੀ ਹੈ ਅਤੇ ਬਸ ਬਾਕੀ ਮੈਂ ਕੱਲ੍ਹ ਨੂੰ ਇਹ ਕੋਸ਼ਿਸ਼ ਕਰ ਲੂੰਗੀ ਮੈਂ ਕੰਪਲੀਟ ਕਰ ਲਾਂ, ਅਤੇ ਵੀਡੀਓ ਵੀ ਇੱਕ ਦੋ ਦਿਨਾਂ ਦੇ ਸ਼ੂਟ ਕਰਕੇ ਮੈਂ ਤੁਹਾਨੂੰ ਦੇ ਦੂੰਗੀ। ਆਹ ਵੀਕ ਦੇ ਵਿੱਚ ਵਿੱਚ, 5-7 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਵੀਡੀਓ ਮਿਲ ਜੂਗੀ। ਔਰ ਜਿਵੇਂ ਮੈਂ ਤੁਹਾਨੂੰ ਦੱਸੂੰਗੀ ਡਾਈਟ, ਉਹ ਨਾਲ ਤੁਹਾਡਾ 100% weight loss ਹੋਊਗਾ। 100% ਮੈਂ ਤੁਹਾਡਾ weight loss ਕਰਵਾਉਂਗੀ। ਤੁਸੀਂ ਬਸ ਫੋਲੋ ਕਰ ਲਿਓ ਉਵੇਂ ਜਿਵੇਂ ਮੈਂ ਦੱਸੂੰਗੀ। ਕੋਈ ਔਖੀ ਚੀਜ਼ ਨਹੀਂ ਹੈਗੀ, weight loss ਕੋਈ ਔਖਾ ਨਹੀਂ ਹੈਗਾ ਕਰਨਾ, ਸਿਰਫ ਆਪਾਂ ਨੂੰ ਖਾਣ ਵਾਲੀਆਂ ਚੀਜ਼ਾਂ ਦੀ ਸਮਝ ਆਉਣੀ ਚਾਹੀਦੀ ਹੈ। ਆਪਾਂ ਕੀ ਖਾਣਾ, ਸਵੇਰੇ ਕੀ ਲੈਣਾ, ਲੰਚ ਵਿੱਚ ਕੀ ਲੈਣਾ, ਡਿਨਰ ਵਿੱਚ ਕੀ ਲੈਣਾ ਅਤੇ ਕਿੰਨਾ ਲੈਣਾ। ਕੁਆਂਟਿਟੀ ਵੀ ਬਹੁਤ ਮਾਇਨੇ ਰੱਖਦੀ ਆ। ਆਪਾਂ ਕਈ ਵਾਰ ਕੋਈ ਹੈਲਦੀ ਚੀਜ਼ ਹੁੰਦੀ ਆਪਾਂ ਬਹੁਤ ਜ਼ਿਆਦਾ ਖਾ ਲੈਂਦੇ ਐਕਸੈਸ 'ਚ ਵੀ ਤਾਂ ਹੈਲਦੀ ਆ, ਪਰ ਨਹੀਂ, ਆਪਾਂ ਜਦੋਂ weight loss ਕਰਨਾ, ਘਟਾਉਣਾ ਵਜਨ ਆਪਣਾ, ਤਾਂ ਆਪਾਂ ਕੈਲਰੀ ਡੈਫੀਸੈਂਟ ਵਿੱਚ ਜਾਣਾ ਹੁੰਦਾ, ਘੱਟ ਕੈਲਰੀਜ਼ ਲੈਣੀਆਂ ਹੁੰਦੀਆਂ ਨੇਗੀਆਂ ਅਤੇ ਕੁਝ ਚੀਜ਼ਾਂ ਆਪਾਂ ਉਸ ਟਾਈਮ ਲਈ ਬਿਲਕੁਲ ਬੰਦ ਕਰਨੀਆਂ ਹੁੰਦੀਆਂ ਨੇ। ਪਰ ਥੋੜ੍ਹੀ ਸਮਝ ਦੀ, ਨੌਲੇਜ ਦੀ ਲੋੜ ਹੁੰਦੀ ਹੈ, ਅਦਰਵਾਈਜ਼ weight loss ਕੋਈ ਔਖਾ ਨਹੀਂ ਹੈਗਾ। ਮੈਂ ਜਦੋਂ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰ ਨਾ ਰਿਗਾਰਡਿੰਗ ਡਾਈਟ, ਤਾਂ ਮੈਂ ਤੁਹਾਡੇ ਸਾਰੇ ਕਨਫਿਊਜ਼ਨਸ ਦੂਰ ਹੋ ਜਾਣਗੇ। ਇਹ ਤੁਸੀਂ ਦਿਮਾਗ 'ਚੋਂ ਹੀ ਕੱਢ ਦਿਓ weight loss ਕਰਨਾ ਔਖਾ, ਵੀ ਤੁਹਾਡਾ ਵਜਨ ਨਹੀਂ ਘਟਦਾ ਹੈਗਾ। ਜਿਹੜੀ ਡਾਈਟ ਮੈਂ ਤੁਹਾਨੂੰ ਦੱਸੂੰਗੀ, ਮੈਂ ਤੁਹਾਨੂੰ ਗਰੰਟੀ ਦਿੰਦੀ ਹਾਂ 100% ਤੁਹਾਡਾ weight loss ਹੋਊਗਾ, 100%, 101% ਤੁਸੀਂ weight loss ਕਰ ਲਓਗੇ ਮੇਰੀ ਦੱਸੀ ਡਾਈਟ ਨਾਲ। ਹਾਂ, ਇਹ ਹੋ ਸਕਦਾ ਵੀ ਡਿਪੈਂਡ ਕਰਦਾ ਮੈਟਾਬੋਲਿਜ਼ਮ 'ਤੇ, ਜਿਹਦਾ ਮੈਟਾਬੋਲਿਜ਼ਮ ਅੱਛਾ ਉਹ ਜ਼ਿਆਦਾ weight loss ਕਰ ਲੂਗਾ, ਜਿਹਦਾ ਮੈਟਾਬੋਲਿਜ਼ਮ ਨਹੀਂ ਅੱਛਾ ਉਹ ਘੱਟ weight loss ਕਰੂਗਾ। ਆਪਣੀ ਆਪਣੀ ਬੋਡੀ ਹੁੰਦੀ ਆ, ਆਪਣਾ ਆਪਣਾ ਮੈਟਾਬੋਲਿਜ਼ਮ ਹੁੰਦਾ। ਕਿਸੇ ਦਾ ਮਹੀਨੇ 'ਤੇ 6-7 ਕਿਲੋ ਵੀ ਚਲਾ ਜਾਂਦਾ, ਕਿਸੇ ਦਾ 5 ਕਿਲੋ ਵੀ ਚਲਾ ਜਾਂਦਾ। ਬਾਕੀ ਆਪਣੀ ਆਪਣੀ ਬੋਡੀ, ਆਪਣਾ ਆਪਣਾ ਮੈਟਾਬੋਲਿਜ਼ਮ ਆ।
ਉਹ ਤੁਸੀਂ ਉਵੇਂ ਜਿਵੇਂ ਕਰ ਸਕਦੇ ਹੋਗੇ, ਹਾਂ, ਡਿਪੈਂਡ ਕਰਦਾ ਤੁਹਾਡੀ ਬਾਡੀ 'ਤੇ। ਬਾਕੀ ਤੁਹਾਡੀ ਫਿਜ਼ੀਕਲ ਐਕਟੀਵਿਟੀ 'ਚ ਤੁਸੀਂ ਕਿੰਨਾ ਇਨਵੋਲਵ ਹੁੰਦੇ ਹੋਗੇ, ਕੋਈ ਐਕਸਰਸਾਈਜ਼ ਵਗੈਰਾ, ਤੁਸੀਂ ਸੈਰ ਕਿੰਨੀ ਕਰਦੇ ਹੋ, ਇਹ ਚੀਜ਼ਾਂ ਵੀ ਮੈਟਰ ਕਰਦੀਆਂ ਨੇ। ਬਾਕੀ ਸਾਰਾ ਕੁਛ ਮੈਂ ਤੁਹਾਨੂੰ ਵੀਡੀਓ ਸਮਝਾ ਦੂੰਗੀ। ਸੌਰੀ, ਤੁਸੀਂ ਮੈਨੂੰ ਬਹੁਤ ਵਾਰ ਕਮੈਂਟ ਕੀਤਾ ਇਸ ਟੌਪਿਕ ਲਈ, ਮੇਰਾ ਬਿਲਕੁਲ ਟਾਈਮ ਨਹੀਂ ਲੱਗ ਰਿਹਾ ਸੀ, ਬਿਲਕੁਲ ਵੀ ਮਾਹੌਲ ਹੀ ਨਹੀਂ ਬਣ ਰਿਹਾ ਸੀ ਵੀਡੀਓ ਬਾਰੇ ਕੁਛ ਸੋਚਾਂ ਕਿ ਨਾ। ਮੇਰੇ ਵੀ ਬਸ ਥੋੜ੍ਹੇ ਜਿਹੇ ਦਿਨ ਬਸ ਬਹੁਤ ਲੇਜ਼ੀ ਜਿਹੇ ਚੱਲ ਰਹੇ ਨੇ, ਕੰਮ ਕਰਨ ਲੱਗ ਜਾਂਦੇ ਲੱਗ ਜਾਂਦੇ, ਨਾ ਹੋਵੇ ਤਾਂ ਨਾ ਹੋਵੇ, ਲੇਟੇ ਰਹਿੰਦੇ, ਬਸ ਇਹੋ ਜਿਹਾ ਕੁਛ ਚੱਲ ਰਿਹਾ। ਤੇ ਪਰ ਮੈਂ ਪੱਕਾ 2-4 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕੋਸ਼ਿਸ਼ ਕਰਦੀ ਹਾਂ ਮੈਂ ਤੁਹਾਨੂੰ ਵੀਡੀਓ ਦੇ ਦਾਂ, ਪੁਆਇੰਟਸ ਮੈਂ ਨੋਟ ਡਾਊਨ ਕਰ ਲਏ। ਤੇ ਚਲੋ ਜੀ, ਹੁਣ ਕਰਦੇ ਹਾਂ ਵੀਡੀਓ the and. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।